ਨਡਾਲਾ ਦੇ ਕੌਂਸਲਰਾਂ ਨੇ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ ਉਸਾਰੀ ਦੇ ਚੱਲ ਰਹੇ ਕੰਮ ਦਾ ਜਾਇਜ਼ਾ ਲਿਆ। ਨਡਾਲਾ ਦੇ ਨਵੇਂ ਚੁਣੇ ਗਏ ਆਪ ਦੇ ਕੌਂਸਲਰਾਂ ਵੱਲੋਂ ਕਸਬੇ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਸਥਾਪਿਤ ਕਰਨ ਲਈ ਚੱਲ ਰਹੇ ਕੰਮ ਦਾ ਅੱਜ ਜਾਇਜ਼ਾ ਲਿਆ ਗਿਆ। ਇੱਥੇ ਦੱਸ ਦਈਏ ਕਿ ਇਸ ਮਕਸਦ ਲਈ ਨਡਾਲਾ ਦੇ ਕੁਟੀਆ ਕਲੋਨੀ ਦੇ ਛੱਪੜ ਤੋਂ ਭੁਲੱਥ ਰੋਡ ਤੇ ਬਣ ਰਹੇ ਟ੍ਰੀਟਮੈਂਟ ਪਲਾਂਟ ਤੱਕ ਜੇਸੀਬੀ ਦੀ ਮਦਦ ਨਾਲ ਇੱਕ ਪਾਈਪਲਾਈਨ ਵਿਛਾਈ ਜਾ ਰਹੀ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਭੁਲੱਥ ਰੋਡ ਨਡਾਲਾ ਚੌਂਕੀ ਦੇ ਸਾਹਮਣੇ 10.5 ਕਰੋੜ ਰੁਪਏ ਦੀ ਲਾਗਤ ਨਾਲ ਇਹ ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਕੰਮ ਦੀ ਸ਼ੁਰੂਆਤ ਕਰਵਾਈ ਗਈ ਹੈ। ਜੇਕਰ ਕਿਸੇ ਨੂੰ ਵੀ ਇਸ ਸੰਬੰਧੀ ਕੋਈ ਸਵਾਲ ਜਾਂ ਸ਼ਿਕਾਇਤ ਹੈ ਤਾਂ ਉਹ ਉਕਤ ਚੱਲ ਰਹੇ ਕੰਮ ਲਈ ਪੁੱਛਗਿੱਛ ਕਰਨ ਲਈ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਆਪ ਦੇ ਕੌਂਸਲਰਾਂ ਨੇ ਆਖਿਆ ਕਿ
ਅੱਜ ਸਾਡੇ ਨਡਾਲੇ ਦੇ ਵਿੱਚ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਆਏ ਆ ਜੀ, ਤੇ ਇਹ ਸਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਦੇ ਰਹੇ ਆ ਜੀ ਕਿ ਇਹ 7 ਕਰੋੜ 64 ਲੱਖ ਰੁਪਏ ਦਾ ਸਾਰਾ ਸੀਵਰੇਜ ਦਾ ਇਹਨਾਂ ਦਾ ਖਰਚਾ ਵਾ, ਤੇ ਇਹਦੇ ਬਾਰੇ ਸਾਰੀ ਜਾਣਕਾਰੀ ਸਾਨੂੰ ਦਿੱਤੀ ਕਿ ਕਿੱਦਾਂ ਕਿੱਦਾਂ ਮਤਲਬ ਪੈਪ ਪੈਣੇ, ਕਿੱਥੇ ਕਿੱਥੇ ਮਤਲਬ ਇਹਦੀਆਂ ਹੋਦੀਆਂ ਬਣਨੀਆਂ ਨੇ। ਤੇ ਅਸੀਂ ਵੀ ਤੁਹਾਨੂੰ ਇਹ ਸਾਰੇ ਜਿਹੜੇ ਸਵਾਲ ਤੁਹਾਡੇ ਕੋਲ ਰਘੂ ਜੀ ਹੈਗੇ ਨੇ, ਅਸੀਂ ਵੀ ਇਹ ਮਤਲਬ ਕਹਿੰਦੇ ਆ ਕਿ ਜੋ ਤੁਹਾਡੇ ਸਵਾਲ ਆ ਉਹ ਤੁਸੀਂ ਐਸਡੀਓ ਸਾਹਿਬ ਨੂੰ ਤੁਸੀਂ ਪੁੱਛੋ ਕਿ ਮਤਲਬ ਇਹਦਾ ਕੀ ਮਤਲਬ ਹੈ, ਕਿੱਥੇ ਤੱਕ ਜਾਣਾ ਵਾ, ਕਿੱਥੋਂ ਸ਼ੁਰੂ ਹੋਇਆ ਏ, ਤੇ ਸਾਰੀ ਗੱਲਬਾਤ ਨੂੰ ਤੁਸੀਂ ਪੁੱਛ ਸਕਦੇ ਹੋ। ਹਾਂਜੀ।
ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਕੀ ਤੁਸੀਂ ਉਹਨਾਂ ਦੇ ਜਵਾਬਾਂ ਤੇ ਤਸੱਲੀ ਪ੍ਰਗਟਾਈ ਹੈ?
ਬਿਲਕੁਲ, ਬਿਲਕੁਲ ਤਸੱਲੀ ਹੈ ਜੀ, ਪੂਰੀ ਤਸੱਲੀ ਕਰਾਈ ਆ। ਅਸੀਂ ਤੇ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਡੀ ਕੋਈ ਤਸੱਲੀ, ਕਿਤੇ ਗੱਲਬਾਤ ਤੁਹਾਨੂੰ ਲੱਗਦਾ, ਕੋਈ ਸ਼ੰਕਾ ਲੱਗਦੀ ਹੈ ਸੀਵਰੇਜ ਦੇ ਬਾਰੇ 'ਚ, ਤੇ ਤੁਸੀਂ ਜਦੋਂ ਵੀ ਤੁਸੀਂ ਕਹੋ, ਅਸੀਂ ਉਦੋਂ ਹੀ ਐਸਡੀਓ ਸਾਹਿਬ ਸਾਡੇ ਨਾਲ ਇੱਥੇ ਆ ਕੇ ਸੰਪਰਕ ਕਰ ਸਕਦੇ ਆ ਜੀ।
ਹਾਂਜੀ ਸਰ, ਜਿਹੜਾ ਸੀਵਰੇਜ ਪੈ ਰਿਹਾ, ਇਹ ਕੀ ਸੀਵਰੇਜ ਆ, ਕਿੰਨੀ ਲਾਗਤ ਨਾਲ ਜਿਹੜਾ ਪੈ ਰਿਹਾ ਤੇ ਕਿੰਨੀ ਲੰਬਾਈ ਹੈਗੀ, ਸਾਡੇ ਦਰਸ਼ਕਾਂ ਨੂੰ ਜ਼ਰਾ ਦੱਸਿਓ ਜੀ।
ਇਹ ਭਾਈ ਟੋਟਲ ਇਹ ਸੀਵਰ 1.8 ਕਿਲੋਮੀਟਰ ਪੈਣਾ ਜੀ, ਤੇ ਨਾਲ ਉੱਥੇ ਆਪਣਾ ਐਸਟੀਪੀ ਬਣਨਾ ਤੇ ਐਮਪੀਐਸ ਬਣਨਾ ਹੈਗਾ ਜੀ। ਇਹਦੀ ਟੋਟਲ ਡੀਪੀਆਰ ਹੈਗੀ 10 ਕਰੋੜ ਦੀ ਹੈਗੀ ਜੀ।
ਤੇ ਕਿਹੜੇ ਕਿਹੜੇ ਛੱਪੜਾਂ ਨੂੰ ਕਨੈਕਟ ਕੀਤਾ ਜਾ ਰਿਹਾ ਹੈ?
ਇਹ ਦੋ ਛੱਪੜ ਹੈਗੇ ਜੀ, ਇੱਕ ਤਾਂ ਆਪਣਾ ਕੁਟੀਆ ਕਲੋਨੀ ਹੈ ਜੀ, ਇੱਕ ਉੱਥੇ ਜਦੋਂ ਦੂਜਾ ਪੁਲਿਸ ਸਟੇਸ਼ਨ ਦੇ ਕੋਲ ਸਾਹਮਣੇ ਜਿਹੜੀ ਹੈਗੀ ਉੱਥੇ।
ਬੀਲਪੁਰ ਪੈਂਦਾ।
ਬੀਲਪੁਰ, ਹਾਂਜੀ।
ਇੱਕ ਲੋਕਾਂ ਵੱਲੋਂ ਸਵਾਲ ਚੱਕਿਆ ਜਾ ਰਿਹਾ ਵੀ ਜਿਹੜੀ ਪਾਈਪਾਂ ਦੀ ਜਿਹੜੀ ਆ ਉਹ ਚੌੜਾਈ ਆ ਬੜੀ ਘੱਟ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹ ਨਾ ਐਜ਼ ਪਰ ਆਪਣੀ ਡਿਜ਼ਾਈਨ ਦੇ ਮੁਤਾਬਕ ਸਾਰਾ ਹੁੰਦਾ ਜੀ। ਇਹ ਜਿੰਨੀ ਪੋਪੂਲੇਸ਼ਨ ਉਨੇ ਡਿਜ਼ਾਈਨ ਮੁਤਾਬਕ ਹੁੰਦਾ ਜੀ। ਪਿੱਛੋਂ ਜਿੱਥੋਂ ਸਟਾਰਟਿੰਗ ਤੋਂ ਛੋਟਾ ਹੁੰਦਾ, ਅੱਗੇ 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 ਐਸਟੀਪੀ ਤੱਕ ਪਾਪੂਲੇਸ਼ਨ ਜਿੱਦਾਂ ਜਿੱਦਾਂ ਜੁੜਦੀ ਹੁੰਦੀ, ਉੱਦਾਂ ਉੱਦਾਂ ਸਾਈਜ਼ ਵੱਡਾ ਹੁੰਦਾ ਜਾਂਦਾ ਜੀ ਉਹ। ਹਾਂਜੀ।
ਤੇ ਕਿੰਨੇ ਕੁ ਦਿਨ 'ਚ ਜਿਹੜਾ ਕੰਪਲੀਟ ਕਰ ਲਿਆ ਜਾਵੇਗਾ?
ਇਹਨੂੰ ਭਾਜੀ ਅਸਲ 'ਚ 1 ਸਾਲ ਦਾ ਕੰਮ ਆ ਜੀ, ਵਿੱਚ ਐਸਟੀਪੀ ਪਾ ਕੇ, ਤੇ ਇਹ ਸੀਵਰ ਦਾ ਕੰਮ ਲਗਭਗ 3 ਤੋਂ 3.5 ਮਹੀਨੇ 'ਚ ਖਤਮ ਹੋ ਜਾਊਗਾ ਜੀ। ਹਾਂਜੀ।
ਇੱਕ ਕੁਟੀਆ ਕਲੋਨੀ ਦੇ ਵਿੱਚ ਜਿਹੜੀ ਆ ਪੁਲੀ ਦਾ ਇੱਕ ਪ੍ਰੋਬਲਮ ਜਿਹੜੀ ਆ ਰਹੀ ਹੈ, ਉੱਥੇ ਖੁਦਾਈ ਕੀਤੀ ਗਈ ਸੀ, ਫਿਰ ਪੂਰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉੱਥੇ ਜੀ ਅਸਲ ਦੇ ਵਿੱਚ ਉਸ ਛੱਪੜ ਕੋਲੋਂ ਸਟਾਰਟ ਕਰਨਾ ਸੀਗਾ ਜੀ, ਤੇ ਪਰ ਛੱਪੜ ਭਰਿਆ ਪਿਆ, ਇਸ ਕਰਕੇ ਅਸੀਂ ਪਿੱਛੋਂ ਸ਼ੁਰੂ ਕੀਤੀ ਹੈ ਜੀ। ਤੇ ਐਸਓ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਛੱਪੜ ਨੂੰ ਥੋੜ੍ਹਾ 2 ਮੀਟਰ ਤੱਕ ਸਾਡੀ ਡੈਪਥ ਆਣੀ, ਉਹਨੂੰ ਖਾਲੀ ਕਰਵਾ ਦਿਓ ਜੀ। ਤੇ ਉਹ ਕਹਿੰਦੇ ਸੀ ਅਸੀਂ ਚੱਲ ਰਹੇ ਹਾਂ, ਕੋਈ ਨਹੀਂ, ਇੰਸਪੈਕਟਰ ਸਾਹਿਬ ਨਾਲ ਹੋਈ ਗੱਲ, ਕਰਵਾ ਦਿੰਦੇ ਜੀ ਗੱਲ।